ਸੰਦੀਪ ਸਿੰਘ ਇਹਨਾਂ ਹਾਲਾਤਾਂ ਵਿੱਚ ਹੈਗਾ ਸਰ ਕਿ ਨਾ ਉਹਨਾਂ ਕੋਲ ਤੁਰਿਆ ਜਾ ਰਿਹਾ ਵਾ, ਨਾ ਉਹਨਾਂ ਕੋਲ ਬੈਠਿਆ ਜਾ ਰਿਹਾ ਵਾ। ਮਤਲਬ ਕਿ ਇੰਨਾ ਉਹਨਾਂ ਨੇ ਬੁਰਾ ਹਾਲ ਕਰਤਾ ਵਾ ਨਾ ਕਿ ਕਹਿਣ ਤੋਂ ਪਰੇ ਆ ਚੀਜ਼ਾਂ ਸਾਰੀਆਂ। ਕਿ ਮੈਂ ਸਾਰੀ ਸਿੱਖ ਜਥੇਬੰਦੀਆਂ ਨੂੰ, ਸਾਰੇ ਪੰਥਕ ਜਥੇਬੰਦੀਆਂ ਨੂੰ, ਸਾਰੇ ਆਪਣੇ ਗੁਰੂ ਨਾਨਕ ਲਾਲ ਸੰਗਤ ਨੂੰ ਅਪੀਲ ਕਰਦਾ ਵਾਂ ਕਿ ਅਸੀਂ ਸੰਦੀਪ ਸਿੰਘ ਦਾ ਸਾਥ ਦਈਏ, ਕਿਉਂਕਿ ਦੇਖੋ ਉਹ ਕੌਮ ਦੇ ਕਾਰਜਾਂ ਕਰਕੇ ਅੰਦਰ ਆ। ਕੋਈ ਨਹੀਂ ਵੇਖਦੇ ਵੀ ਯਾਰ ਉਹ ਬੰਦੇ ਨੂੰ ਕਿਸ ਹਾਲਾਤਾਂ 'ਚ ਰੱਖਿਆ ਵਾ, ਪਤਾ ਨਹੀਂ ਕਿਹੜੀ ਦੁਸ਼ਮਣੀ ਕੱਢਦਾ ਪਿਆ ਜੇਲ੍ਹ ਜੇਲ੍ਹ ਸੁਪਰਡੈਂਟ, ਕਿਉਂਕਿ ਇਹਦੀ ਕੋਈ ਮੈਨੂੰ ਲੱਗਦਾ ਕਿ ਇਹਨੂੰ ਜਾਂ ਉੱਪਰੋਂ ਆਰਡਰ ਹੋਏ ਨੇ ਤੇ ਕੀ ਨੇ, ਕਿਹੜੀ ਦੁਸ਼ਮਣੀ ਕ- ਕੱਢਦਾ ਪਿਆ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੰਦੀਪ ਸਿੰਘ ਤੇ।
sandeep sunny ਦੇ ਪਰਿਵਾਰ ਮੈਂਬਰ ਲਗਾਤਾਰ ਆਪਣੀ ਇਨਸਾਫ ਦੀ ਗੁਹਾਰ ਮੰਗਦੇ ਦਿਖਾਈ ਦੇ ਰਹੇ ਨੇ ਤੇ ਇਸ ਸਮੇਂ ਪਟਿਆਲਾ ਦੇ ਕੇਂਦਰੀ ਜੇਲ੍ਹ ਦੇ ਬਾਹਰ ਮੌਜੂਦ ਹੈ, ਜਿੱਥੇ ਕਿ ਵੱਡਾ ਹਜੂਮ ਸਿੱਖ ਜਥੇਬੰਦੀਆਂ ਦਾ ਇਕੱਠਾ ਹੋਇਆ ਹੈ, ਪਰਿਵਾਰ ਦਾ ਸਾਥ ਦੇਣ ਲੱਗੇ ਨੇ ਤੇ ਹੋਰ ਵੀ ਪੁਕਾਰ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤਸਵੀਰਾਂ ਬਿਆਨ ਕਰਦੇ ਹਾਂ ਕਿਸ ਤਰੀਕੇ ਦੇ ਨਾਲ ਹਰ ਜਥੇਬੰਦੀ ਜਿਹੜੀ ਆ ਉਹ ਸਿੱਖਾਂ ਦੀ ਉਰੇ ਇਸ ਕੇਂਦਰੀ ਜੇਲ੍ਹ ਦੇ ਬਾਹਰ ਜਿਹੜਾ ਧਰਨਾ ਪ੍ਰਦਰਸ਼ਨ ਅੱਜ ਸਵੇਰ ਤੋਂ ਕੀਤਾ ਜਾ ਰਿਹਾ ਤੇ ਕਿਹਾ ਜਾ ਰਿਹਾ ਕਿ ਧਰਨਾ ਪ੍ਰਦਰਸ਼ਨ ਲਗਾਤਾਰ ਜਾਰੀ ਰਹੇਗਾ। ਕੁਝ ਮੰਗਾਂ ਲੈ ਕੇ ਪ੍ਰਸ਼ਾਸਨ ਤੋਂ ਇਸ ਸਮੇਂ ਖੜੇ ਨੇ, ਸਾਡੇ ਨਾਲ ਹਰਦੀਪ ਮੌਜੂਦ ਨੇ ਜਿਹੜੇ ਕਿ ਉਹਨਾਂ ਦੇ ਭਰਾ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਕੀ ਮੰਗਾਂ ਨੇ ਤੇ ਕਦੋਂ ਤੱਕ ਜਿਹੜਾ ਧਰਨਾ ਇਹ ਜਾਰੀ ਰਹੇਗਾ। ਹਰਦੀਪ ਵੀਰੇ, ਕੀ ਮੰਗਾਂ ਲੈ ਕੇ ਚੱਲੋ, ਕਿਉਂਕਿ ਲਗਾਤਾਰ ਇੱਕ ਮੰਗ ਕੀਤੀ ਜਾ ਰਹੀ ਸੀ ਕਿ sandeep sunny ਦੇ ਨਾਲ ਮੁਲਾਕਾਤ ਕਰਾਈ ਜਾਵੇ, ਹਾਲਾਂਕਿ ਅੱਜ ਉਹਨਾਂ ਦੇ ਵਕੀਲ ਨੇ ਉਹ ਮੁਲਾਕਾਤ ਕਰਕੇ ਆਏ ਨੇ, ਕਿਸ ਤਰੀਕੇ ਦੀ ਗੱਲਬਾਤ ਹੋਈ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਵਾਹਿਗੁਰੂ ਜੀ ਕੀ ਫਤਿਹ ਜੀ। ਦੇਖੋ, ਅੱਜ ਵਕੀਲ ਸਾਹਿਬਾਨ ਮੁਲਾਕਾਤ ਕਰਕੇ ਆਏ ਇਹ, ਜੇਲ੍ਹ ਪ੍ਰਸ਼ਾਸਨ ਨੂੰ ਕਿਹਾ ਕਿ ਸਾਡੀ ਮੁਲਾਕਾਤ ਕਰਵਾਈ ਜਾਵੇ। ਇੱਕ ਮੰਗ ਆਪਣੀ ਦੂਸਰੀ ਹੈ ਕਿ ਜਿਹੜਾ ਸੰਦੀਪ ਸਿੰਘ ਦੇ ਅੰਦਰ ਤਸ਼ੱਦਦ ਕੀਤਾ ਗਿਆ ਵਾ, ਉਹਦਾ ਪ੍ਰੋਪਰ ਮੈਡੀਕਲ ਚੈੱਕਅਪ ਕਰਾਇਆ ਜਾਵੇ। ਇੱਕ ਜਿਹੜੇ ਜੇਲ੍ਹ ਅਧਿਕਾਰੀਆਂ ਨੇ, ਜਿਨ੍ਹਾਂ ਨੂੰ ਕੋਈ ਅਧਿਕਾਰ ਨਹੀਂ ਸੰਦੀਪ ਸਿੰਘ ਤੇ ਇਹਨਾਂ ਤਸ਼ੱਦਦ ਕਰਨ ਦੀ, ਜਿਨ੍ਹਾਂ ਥਰਡ ਡਿਗਰੀ ਟੌਰਚਰ ਕੀਤਾ ਵਾ, ਜਿਨ੍ਹਾਂ ਨੇ ਅੰਦਰ ਸੰਦੀਪ ਸਿੰਘ ਤੇ ਬੁੱਚੜ ਅਫਸਰਾਂ ਵੱਲੋਂ ਅਟੈਕ ਕਰਵਾਇਆ ਗਿਆ ਵਾ, ਤੇ ਪੂਰੀ ਪ੍ਰੋਪਰ ਜਾਂਚ ਹੋਵੇ, ਨਿਰਪੱਖ ਜਾਂਚ ਹੋਵੇ, ਜੁਡੀਸ਼ੀਅਲ ਜਾਂਚ ਹੋਵੇ ਇਹ ਚੀਜ਼ਾਂ ਦੀ ਸਾਰਿਆਂ ਦੀ। ਇਹ ਸਾਡੀਆਂ ਮੰਗਾਂ ਨੇ ਤਾਂ ਜੋ ਆਪਾਂ ਸੰਦੀਪ ਸਿੰਘ ਨੂੰ ਸਾਥ ਦੇ। ਮੈਂ ਸੰਗਤ ਅੱਗੇ ਸਾਰੀ ਇੱਕ ਅਪੀਲ ਵੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਸਾਰੀ ਸਿੱਖ ਜਥੇਬੰਦੀਆਂ ਜਿੰਨੀਆਂ ਵੀ ਗੁਰੂ ਨਾਨਕ ਲਾਲ ਲੇਵਾ ਸੰਗਤ ਨੇ, ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਪਟਿਆਲਾ ਜੇਲ੍ਹ ਦੇ ਬਾਹਰ, ਪਟਿਆਲਾ ਕੇਂਦਰੀ ਜੇਲ੍ਹ ਦੇ ਬਾਹਰ ਪੱਕਾ ਧਰਨਾ ਲੱਗ ਚੁੱਕਾ, ਜਿੰਨੇ ਚਿਰ ਸੰਦੀਪ ਸਿੰਘ ਨੂੰ ਇਨਸਾਫ ਨਹੀਂ ਮਿਲਦਾ। ਉਹਨਾਂ ਸਾਰੀ ਸੰਗਤ ਨੂੰ ਬੇਨਤੀ ਕਰਦਾ ਵਾਂ ਕਿ ਸਾਰੀ ਸੰਗਤ ਇੱਥੇ ਪਹੁੰਚੇ ਤਾਂ ਜੋ ਆਪਾਂ ਸੰਦੀਪ ਸਿੰਘ ਦਾ ਸਾਥ ਦੇ ਸਕੀਏ, ਉਹਨਾਂ ਨੇ ਜਾਨ ਮਾਲ ਦੀ ਰਾਖੀ ਕਰ ਕਰ ਸਕੇ, ਕਿਉਂਕਿ ਸੰਦੀਪ ਸਿੰਘ ਇਹਨਾਂ ਹਾਲਾਤਾਂ ਵਿੱਚ ਹੈਗਾ ਸਰ ਕਿ ਨਾ ਉਹਨਾਂ ਕੋਲ ਤੁਰਿਆ ਜਾ ਰਿਹਾ ਵਾ, ਨਾ ਉਹਨਾਂ ਕੋਲ ਬੈਠਿਆ ਜਾ ਰਿਹਾ ਵਾ। ਮਤਲਬ ਕਿ ਇੰਨਾ ਉਹਨਾਂ ਨੇ ਬੁਰਾ ਹਾਲ ਕਰਤਾ ਵਾ ਨਾ ਕਿ ਕਹਿਣ ਤੋਂ ਪਰੇ ਆ ਚੀਜ਼ਾਂ ਸਾਰੀਆਂ।
ਇਹ ਜਾਣਕਾਰੀ ਕਿੱਥੋਂ ਆ ਰਹੀ ਹੈ ਕਿ ਤੁਰਿਆ ਬੈਠਿਆ ਨਹੀਂ ਜਾ ਰਿਹਾ, ਕਿ ਕਿਸੇ ਨਾਲ ਗੱਲਬਾਤ ਹੋਈ ਹੈ ਜਾਂ ਵਕੀਲ ਸਾਹਿਬ ਨਾਲ ਜਾਣਕਾਰੀ?
ਦੇਖੋ, ਵਕੀਲ ਸਾਹਿਬਾਨ ਨਾਲ ਅੱਜ ਗੱਲਬਾਤ ਹੋਈ ਹੈ। ਵਕੀਲ ਸਾਹਿਬ ਨੇ ਸਾਨੂੰ ਦੱਸਿਆ ਵਾ ਕਿ ਜਿਹੜੇ ਪੁਲਿਸ ਅਧਿਕਾਰੀਆਂ ਨੇ ਸੰਦੀਪ ਸਿੰਘ ਤੇ ਇਹਨਾਂ ਤਸ਼ੱਦਦ ਕੀਤਾ ਵਾ, ਸਾਰੀ ਪੁਲਿਸ ਅਧਿਕਾਰੀਆਂ ਨੇ ਸਾਰੀ ਜੇ ਆਪਣੇ ਜਿਹੜੇ ਵਕੀਲ ਸਾਹਿਬਾਨ ਮਿਲ ਮਿਲ ਕੇ ਆਏ ਨਾ, ਉਹਨਾਂ ਨੇ ਸਾਰਾ ਦੱਸਿਆ ਸਾਨੂੰ ਸੰਦੀਪ ਸਿੰਘ ਤੋਂ ਬੈਠਾ ਵੀ ਨਹੀਂ ਜਾ ਰਿਹਾ। ਜਿਹੜੀ ਤੁਹਾਡੇ ਕੋਲ ਅੰਦਰ ਜਾਣਕਾਰੀ, ਜਿਸ ਤਰ੍ਹਾਂ ਤੁਹਾਡੇ ਸੱਜਣ ਮਿੱਤਰ ਹੀ, ਜਿਸ ਤਰ੍ਹਾਂ ਵੀ ਤੁਹਾਨੂੰ ਜਿਹੜੇ ਅੰਦਰ ਹਮਦਰਦੀ ਰੱਖਣ ਵਾਲੇ ਆਪਣੇ ਵੀਰ ਜਿਹੜੀ ਜਾਣਕਾਰੀ ਦਿੱਤੀ, ਬਿਲਕੁਲ ਤੁਹਾਨੂੰ ਸਹੀ ਦਿੱਤੀ ਗਈ ਸੀ ਕਿ ਉਹ ਸੰਦੀਪ ਸਿੰਘ ਦਾ ਇਹਨਾਂ ਨੇ ਇਸ ਟਾਈਮ ਬਹੁਤ ਬੁਰਾ ਹਾਲ ਕਰ ਦਿੱਤਾ ਵਾ। ਕਿ ਮੈਂ ਸਾਰੀ ਸਿੱਖ ਜਥੇਬੰਦੀਆਂ ਨੂੰ, ਸਾਰੇ ਪੰਥਕ ਜਥੇਬੰਦੀਆਂ ਨੂੰ, ਸਾਰੇ ਆਪਣੇ ਗੁਰੂ ਨਾਨਕ ਲਾਲ ਲੇਵਾ ਸੰਗਤ ਨੂੰ ਅਪੀਲ ਕਰਦਾ ਵਾਂ ਕਿ ਅਸੀਂ ਸੰਦੀਪ ਸਿੰਘ ਦਾ ਸਾਥ ਦਈਏ, ਕਿਉਂਕਿ ਦੇਖੋ ਉਹ ਕੌਮ ਦੇ ਕਾਰਜਾਂ ਕਰਕੇ ਅੰਦਰ ਆ, ਕੋਈ ਘ- ਘਰੇਲੂ ਕਾਰਜਾਂ ਕਰਕੇ ਨਹੀਂ ਗਾ। ਦੇਖੋ, ਸੰਦੀਪ ਸਿੰਘ ਦੇ ਵੀ ਬੱਚੇ ਸੀ, ਉਹਦੀ ਵੀ ਫੈਮਿਲੀ ਆ, ਕਾਰੋਬਾਰ ਸੀ, ਸਭ ਕੁਝ ਸਭ ਕੁਝ ਛੱਡ ਕੇ ਉਹਨੇ ਕੌਮ ਦੇ ਲੇਖੇ ਲਾਤਾ। ਹੁਣ ਕੌਮ ਦਾ ਤੇ ਪੰਥ ਦਾ ਫਰਜ਼ ਬਣਦਾ ਵਾ ਕਿ ਉਹ ਸੰਦੀਪ ਸਿੰਘ ਦਾ ਸਾਥ ਦੇਣ। ਇਹ ਇੱਥੇ ਆ ਬੈਠੇ ਆ ਕੇਂਦਰੀ ਜੇਲ੍ਹ ਪਟਿਆਲਾ ਦੇ ਬਾਹਰ ਬੈਠਾ ਜੀ, ਪੱਕਾ ਧਰਨਾ ਲੱਗ ਚੁੱਕਾ। ਜਿੰਨੀ ਤੱਕ ਸੰਦੀਪ ਸਿੰਘ ਦੀ ਨਿਰਪੱਖ ਜਾਂਚ ਨਹੀਂ ਕਰਦੇ, ਉਨੀ ਚਿਰ ਤੱਕ ਧਰਨਾ ਨਹੀਂ ਚੁੱਕਿਆ ਜਾਏਗਾ,
ਜੀ ਲਗਾਤਾਰ ਸਿੰਘ ਸਿੰਘ ਪਹੁੰਚੇ ਨੇ, ਵੱਖ-ਵੱਖ ਸ਼ਹਿਰਾਂ ਤੋਂ ਵੀ ਉਰੇ ਆ ਕੇ ਪਹੁੰਚੇ, ਸਾਥ ਦਿੱਤਾ ਜਾ ਰਿਹਾ। ਕਦੋਂ ਤੱਕ ਇਹ ਧਰਨਾ ਜਾਰੀ ਰਹੇਗਾ?
ਜਿੰਨੀ ਚਿਰ ਤੱਕ ਆਪਣੀ ਜਾਂਚ ਨਿਰਪੱਖ ਨਹੀਂ ਕੀਤੀ ਜਾਂਦੀ ਇਹਨਾਂ ਵੱਲੋਂ। ਕਿਉਂਕਿ ਦੇਖੋ ਕੋਰਟ ਦੇ ਆਰਡਰ ਹੋ ਚੁੱਕੇ ਨੇ, ਕੋਰਟ ਦੇ ਆਰਡਰ ਹੋ ਚੁੱਕੇ ਨੇ ਕਿ ਆਪਾਂ ਸੰਦੀਪ ਸਿੰਘ ਦਾ ਮੈਡੀਕਲ ਕਰਵਾਓ ਤੁਸੀਂ, ਪਰ ਜੇਲ੍ਹ ਪ੍ਰਸ਼ਾਸਨ ਦੇ ਅਧਿਕਾਰੀਆਂ ਨੇ ਕਾਨੂੰਨ ਨੂੰ ਵੀ ਛਿੱਕੇ ਟੰਗ ਛੱਡਿਆ ਵਾ। ਸਾਨੂੰ ਕਹਿੰਦੇ ਦੀ ਕਾਨੂੰਨ ਦੀ ਪਾਲਣਾ ਕਰੋ, ਪਰ ਆਪ ਕਾਨੂੰਨ ਨੂੰ ਉਹਨਾਂ ਨੇ ਛਿੱਕੇ ਟੰਗ ਛੱਡਿਆ ਵਾ। ਕੋਈ ਨਹੀਂ ਵੇਖਦੇ ਵੀ ਯਾਰ ਉਹ ਬੰਦੇ ਨੂੰ ਕਿਸ ਹਾਲਾਤਾਂ 'ਚ ਰੱਖਿਆ ਵਾ, ਪਤਾ ਨਹੀਂ ਕਿਹੜੀ ਦੁਸ਼ਮਣੀ ਕੱਢਦਾ ਪਿਆ ਜੇਲ੍ਹ ਜੇਲ੍ਹ ਸੁਪਰੀਡੈਂਟ। ਕਿਉਂਕਿ ਇਹਦੀ ਕੋਈ ਮੈਨੂੰ ਲੱਗਦਾ ਕਿ ਇਹਨੂੰ ਜਾਂ ਉੱਪਰੋਂ ਆਰਡਰ ਹੋਏ ਨੇ ਤੇ ਕੀ ਨੇ, ਕਿਹੜੀ ਦੁਸ਼ਮਣੀ ਕੱਢਦਾ ਪਿਆ, ਕਿਉਂਕਿ ਉਹਨਾਂ ਨੇ ਬਹੁਤ ਜ਼ਿਆਦਾ ਤਸ਼ੱਦਦ ਕੀਤਾ ਸੰਦੀਪ ਸਿੰਘ ਤੇ। ਮੈਂ ਸਾਰੇ ਜਥੇਬੰਦੀਆਂ ਨੂੰ ਅਪੀਲ ਕਰਦਾ ਵਾਂ ਕਿ ਆਪਾਂ ਸੰਦੀਪ ਸਿੰਘ ਨਾਲ ਖੜੇ ਹੋਈਏ, ਕਿਉਂਕਿ ਹੁਣ ਹੀ ਖੜੇ ਹੋਣ ਦਾ ਸਮਾਂ ਵਾ। ਦੇਖੋ ਸਮੇਂ ਦੇ ਉੱਤੇ ਖੜੇ ਹੋ ਜਾਈਏ ਨਾ ਤੇ ਫੇਰ ਹੀ ਸਮੇਂ ਦੀ ਸਹੀ ਵਰਤੋਂ ਕੀਤੀ ਜਾਂਦੀ ਹੈ, ਕਿਉਂਕਿ ਸਮੇਂ ਦੇ ਹਿਸਾਬ ਨਾਲ ਹੀ ਆਪਾਂ ਸਰਕਾਰਾਂ ਦੇ ਉੱਤੇ ਦਬਾਅ ਬਣਾ ਕੇ, ਪ੍ਰਸ਼ਾਸਨ ਦੇ ਦਬਾਅ ਬਣਾ ਕੇ ਸੰਦੀਪ ਸਿੰਘ ਦੇ ਜਿਹੜੇ ਬੁੱਚੜ ਅਫਸਰਾਂ ਨੇ ਜਿਹੜੇ ਬੁੱਚੜ ਅਫਸਰਾਂ ਨੇ ਸੰਦੀਪ ਸਿੰਘ ਦੇ ਟੌਰਚਰ ਕੀਤਾ ਵਾ, ਤੇ ਆਪਾਂ ਜਾਂਚ ਕਰਵਾ ਸਕੀਏ। ਤੇ ਉਹਨਾਂ
ਹੁਣ ਤੱਕ ਕੋਈ ਅਧਿਕਾਰੀ ਗੱਲਬਾਤ ਸੁਣਨ ਵਾਸਤੇ ਆਇਆ, ਜੇਲ੍ਹ ਅਧਿਕਾਰੀ ਹੈ ਜਾਂ ਹੋਰ ਕੋਈ ਅਧਿਕਾਰੀ ਪਹੁੰਚਿਆ ਵੀ ਧਰਨਾ ਪ੍ਰਦਰਸ਼ਨ ਕਰ ਰਿਹਾ, ਕੀ ਮੰਗਾਂ ਕਿਨੇ, ਕੋਈ ਗੱਲਬਾਤ ਹੋਈ ਹੈ?
ਦੇਖੋ ਜਿਹੜੇ ਜੇਲ੍ਹ ਆਪਣੇ ਆਏ ਸੀ, ਆਪਣੇ ਜੇਲ੍ਹ ਆਪਣੇ ਜੇਲ੍ਹ ਪ੍ਰਸ਼ਾਸਨ ਦੇ ਇੱਥੇ ਬੰਦੇ, ਜੇਲ੍ਹ ਪ੍ਰਸ਼ਾਸਨ ਦੇ ਵੀ ਆਏ ਸੀ ਤੇ ਆਪਣੇ ਇੱਥੇ ਦੇ ਪ੍ਰਸ਼ਾਸਨ ਦੇ ਵੀ ਬੰਦੇ ਆਏ ਸੀ, ਤੇ ਉਹ ਕਹਿੰਦੇ ਬਸ ਉਹਨਾਂ ਦਾ ਵੱਲੋਂ ਰੋਲੀ ਵਜਾਉਂਦਾ, ਕੋਈ ਗੱਲ ਨਹੀਂ ਕਰਾ ਦਾਂਗੇ। ਜਿਸ ਤਰ੍ਹਾਂ ਸਾਨੂੰ ਤਾਂ ਪੰਜ ਸੱਤ ਦਿਨਾਂ ਤੋਂ ਦਸ ਤਰੀਕ ਤੋਂ ਬਾਅਦ ਸਾਨੂੰ ਇਹਨਾਂ ਲਾਰੇ ਲੱਪੇ ਲਾਏ ਜਾਂਦੇ ਪਏ ਆ, ਕਿਉਂਕਿ ਉਦੋਂ ਦੇ ਸਾਨੂੰ ਹੀ ਤੇ ਲਾਰੇ ਲੱਪੇ ਲਾਉਂਦੇ, ਅੱਜ ਧਰਨਾ ਲੱਗਾ ਸੇਮ ਗੱਲਾਂ ਉਹੀ ਉਹੀ ਕਰਵਾ ਦਿੰਦੇ ਆ, ਕਰ ਦਿੰਦੇ ਆ, ਕੱਲ੍ਹ ਮੁਲਾਕਾਤ ਕਰ ਲਿਓ। ਵੇਖੋ ਉਹ ਦਿਨ ਲੰਘਾਉਂਦੇ ਪਏ ਨੇ, ਕਿਉਂਕਿ ਸੰਦੀਪ ਸਿੰਘ ਨੂੰ ਮਿਲ ਤੇ ਆਏ ਆ ਸਾਡੇ ਵਕੀਲ, ਪਰ ਇਹ ਸੰਦੀਪ ਸਿੰਘ ਦਾ ਇੰਨਾ ਬੁਰਾ ਹਾਲ ਆ ਕਿ ਜਿਹੜਾ ਕਰੋਸ ਪਰਚਾ ਬਣਦਾ ਵਾ ਇਹਨਾਂ ਜੇਲ੍ਹ ਪ੍ਰਸ਼ਾਸਨ ਦੇ ਉੱਤੇ, ਜਿਹੜੇ ਜੇਲ੍ਹ ਸੁਪਰਡੈਂਟ ਮੈਂ ਸਸਪੈਂਡ ਹੋਣਾ ਚਾਹੀਦਾ ਪਹਿਲੀ ਗੱਲ ਤੇ, ਕਿਉਂਕਿ ਉਹਨੂੰ ਕੀ ਅਧਿਕਾਰ ਆ? ਠੀਕ ਹੈ ਯਾਰ, ਜੇ ਕੋਈ ਗੱਲਬਾਤ ਵੇਖੋ, ਪਹਿਲਾਂ ਤੇ ਉਹਨੇ ਅਟੈਕ ਕਰਾਇਆ ਜੇਲ੍ਹ ਸੁਪਰਡੈਂਟ ਸੰਦੀਪ ਸਿੰਘ ਦੇ ਉੱਤੇ, ਫਿਰ ਉਸ ਤੋਂ ਬਾਅਦ ਸੰਦੀਪ ਸਿੰਘ ਦਾ ਤਸ਼ੱਦਦ ਵੀ ਕੀਤਾ ਉਹ ਇਹੋ ਜੇਲ੍ਹ ਸੁਪਰਡੈਂਟ।
ਕਦੋਂ ਤੱਕ ਜਾਰੀ ਰਹੇਗਾ ਜਦ ਤੱਕ ਮੰਗਾਂ ਨਹੀਂ ਪੂਰੀਆਂ ਹੁੰਦੀਆਂ? ਇਹ ਕੋਈ ਸਮਾਂ ਨਿਰਧਾਰਤ ਕੀਤਾ ਗਿਆ ਕਦੋਂ ਤੱਕ ਜਾਰੀ?
ਇਸ ਸਮਾਂ ਕੋਈ ਨਹੀਂ ਧਾਰਿਆ, ਅਣਮਿੱਥੇ ਸਮੇਂ ਵਾਸਤੇ ਧਰਨਾ ਲੱਗਾ ਵਾ। ਜਿੰਨੀ ਦੇਰ ਤੱਕ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਜੈਨੂਅਨ ਨੇ, ਦੇਖੋ ਅਸੀਂ ਕੋਈ ਡਿਮਾਂਡ ਨਹੀਂ ਗਾ ਸਾਡੀ ਇਹ ਵਾਲੀ, ਇਹ ਜੈਨੂਅਨ ਮੰਗਾਂ ਨੇ, ਇਹ ਕਾਨੂੰਨ ਦੇ ਅਧਿਕਾਰ ਨੂੰ ਅਧਿਕਾਰ ਤੱਕ ਮੰਗਾਂ ਨੇ ਆਪਣੀਆਂ, ਕੋਈ ਐ ਨਹੀਂ ਆਪਾਂ ਡਿਮਾਂਡ ਰੱਖੀ ਕੋਈ ਸਾਡੀ ਕੋਈ ਵੱਖਰੀ ਡਿਮਾਂਡ ਆ, ਨਹੀਂ, ਜੋ ਜੋ ਹੋਣਾ ਚਾਹੀਦਾ ਸੀ ਉਹੀਓ ਮੰਗਾਂ ਰੱਖੀਆਂ ਵਾ। ਕਿਉਂਕਿ ਪ੍ਰਸ਼ਾਸਨ ਨੂੰ ਵੀ ਚਾਹੀਦਾ ਕਿ ਮੰਗਾਂ ਮੰਨੀਆਂ ਜਾਣ, ਸੰਦੀਪ ਸਿੰਘ ਦਾ ਜਲਦ ਤੋਂ ਜਲਦ ਮੈਡੀਕਲ ਕਰਾਇਆ ਜਾਵੇ। ਉਹ ਜਿਹੜੇ ਅਧਿਕਾਰੀਆਂ ਨੇ ਇਹ ਕੰਮ ਕੀਤਾ ਵਾ, ਸੰਦੀਪ ਸਿੰਘ ਨੂੰ ਥਰਡ ਡਿਗਰੀ ਟੌਰਚਰ ਕੀਤਾ ਵਾ, ਉਹਨਾਂ ਤੇ ਕਾਰਵਾਈ ਕੀਤੀ ਜਾਵੇ ਪ੍ਰੋਪਰ।
ਲਗਾਤਾਰ ਪਰਿਵਾਰ ਹੈ, ਪਰਿਵਾਰ ਦਾ ਮੈਂਬਰ ਹੈ, ਉਸ ਤੋਂ ਇਲਾਵਾ ਸਿੱਖ ਜਥੇਬੰਦੀਆਂ ਨੇ ਵੱਡੀ ਗਿਣਤੀ ਵਿੱਚ ਉਰੇ ਜਿਹੜਾ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ। ਸਾਫ਼ ਤੌਰ ਤੇ ਕਹਿ ਰਿਹਾ ਕਿ ਇਨਸਾਫ ਦੀ ਮੰਗ ਜਿਹੜੀ ਆ ਉਹ ਬਿਲਕੁਲ ਜਾਇਜ਼ ਹੈ, ਕਿਉਂਕਿ ਜਿਹੜਾ ਸੰਦੀਪ ਸਿੰਘ ਆ ਉਹਦੇ ਉੱਪਰ ਤਸ਼ੱਦਦ ਜਿਹੜਾ ਉਹ ਵੱਡੀ ਗਿਣਤੀ ਵਿੱਚ ਕੀਤਾ ਗਿਆ, ਕਿਉਂਕਿ ਸਾਫ਼ ਤੌਰ ਤੇ ਉਹਨਾਂ ਦੇ ਵਕੀਲ ਨੇ ਜਿਹੜੇ ਉਹਨਾਂ ਨਾਲ ਮੁਲਾਕਾਤ ਕਰਕੇ ਆਏ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੋਈ ਆਖਰਕਾਰ ਕਿਸ ਤਰੀਕੇ ਦਾ ਮਾਹੌਲ ਸੀਗਾ ਉੱਥੇ ਜਦੋਂ ਸੰਗਰੂਰ ਉਹਨਾਂ ਨਾਲ ਮੁਲਾਕਾਤ ਕਰਕੇ ਆਏ ਨੇ। ਫਿਲਹਾਲ ਦੋ ਮੰਗਾਂ ਲੈ ਕੇ ਚੱਲੇ ਨੇ, ਇੱਕ ਤਾਂ ਸੰਦੀਪ ਸਿੰਘ ਦੇ ਨਾਲ ਮੁਲਾਕਾਤ ਪਰਿਵਾਰ ਦੀ ਕਰਾਈ ਜਾਵੇ ਤੇ ਦੂਜੇ ਪਾਸੇ ਉਹਨਾਂ ਅਧਿਕਾਰੀਆਂ ਦੇ ਉੱਪਰ ਜਿਹੜਾ ਕਿ ਉਹ ਬਣਦਾ ਮਾਮਲਾ ਦਰਜ ਕੀਤਾ ਜਾਵੇ ਜਿਨ੍ਹਾਂ ਦੇ ਵੱਲੋਂ ਜਿਹੜਾ ਤਸ਼ੱਦਦ ਆ ਉਹ ਕੀਤਾ ਗਿਆ। ਫਿਲਹਾਲ ਇਸ ਮਾਮਲੇ ਦੇ ਉੱਪਰ ਕਿਸੇ ਵੀ ਅਧਿਕਾਰੀ ਦੇ ਵੱਲੋਂ ਕੋਈ ਬਿਆਨ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ, ਕਿਉਂਕਿ ਪਰਿਵਾਰ ਜਿਹੜਾ ਉਹ ਧਰਨਾ ਪ੍ਰਦਰਸ਼ਨ ਦੇ ਉੱਪਰ ਬੈਠਾ ਗਿਆ।
ਅਧਿਕਾਰੀ ਉਹਨਾਂ ਨਾਲ ਮੁਲਾਕਾਤ ਕਰਨ ਵਾਸਤੇ ਪਹੁੰਚੇ ਸਨ ਤੇ ਉਹਨਾਂ ਵੱਲੋਂ ਕਿਹਾ ਗਿਆ ਕਿ ਤੁਹਾਡੀਆਂ ਮੰਗਾਂ ਨੂੰ ਜਲਦ ਹੀ ਜਿਹੜਾ ਉਹ ਅਮਲ ਦੇ ਵਿੱਚ ਲਿਆਂਦਾ ਜਾਵੇਗਾ। ਕੈਮਰਾ ਪਰਸਨ ਅਮਨਦੀਪ ਦੇ ਨਾਲ ਤਰਨ ਠੁਕਰਾਲ, Rozana Spokesman, ਪਟਿਆਲਾ।